ਬਈ ਲੋਕਡਾਊਨ 'ਚ ਬਾਹਲਾ ਹੀ ਬੁਰਾ ਹਾਲ ਹੈ, ਪੁਲਸੀਏ ਡੰਡੇ ਬਹੁਤ ਮਾਰੀ ਜਾਂਦੇ ਨੇ। ਲੈ ਆਹ ਪੁਲਸੀਆਂ ਦੀ ਗੱਲ ਕਰਦੇ ਸੀ, ਉਹ ਬਾਬਿਆਂ ਦਾ ਬੜਾ ਬੁਰਾ ਹਾਲ ਲੱਗਦਾ ਮੈਨੂੰ।
ਬਹੁਤ ਬਹੁਤ।
ਕਿੱਥੇ ਕਦੀ ਕੜਾਹ ਖਾਂਦੇ ਸੀ, ਕਦੀ ਪੂੜੇ ਖਾਂਦੇ ਸੀ, ਲੋਕਾਂ ਨੂੰ ਉਪਦੇਸ਼ ਦਿੰਦੇ ਫਿਰਦੇ ਸੀ। ਦੇਖ ਲੈ ਹੁਣ ਇਹਨਾਂ ਦਾ ਹਾਲ।
ਉਹ ਨਾ ਬਾਈ, ਅੱਜ ਇਹਨਾਂ ਦੇ ਲਾਲੇ ਪਏ ਹੋਏ ਨੇ।
ਬਿਲਕੁਲ ਲਾਲੇ ਤਾਂ ਪਏ ਆ, ਇਹਨਾਂ ਦੀ ਤਾਂ ਉਹ ਹਾਲਤ ਹੈ, ਸੱਪ ਦੇ ਮੂੰਹ 'ਚ ਕੋਹੜ ਕਿੱਲੀ, ਚੱਬਣ ਤਾਂ ਵੀ ਮਾੜੇ, ਕੱਢਣ ਤਾਂ ਵੀ ਮਾੜੇ।
ਉਹ ਨਾ ਬਾਈ, ਇਹ ਤਾਂ ਵਿਚਾਰੇ ਆਪ ਸਰਕਾਰਾਂ ਤੇ ਵਕਤ ਦੇ ਮਾਰੇ ਪਏ ਨੇ, ਰੱਬ ਇਹਨਾਂ ਤੇ ਕਿਰਪਾ ਕਰੇ।
ਕਾਹਦੇ ਮਾਰੇ ਪਏ ਨੇ, ਚੰਗੇ ਭਲੇ ਸੀ। ਜੇ ਇਹਨਾਂ ਦਾ ਕੰਮ ਨਹੀਂ ਚੱਲਦਾ ਤਾਂ ਹੋਰ ਕਿਹਨਾਂ ਦਾ ਚੱਲਣਾ?
ਉਹ ਨਾ ਨਾ,
ਮੋਟੇ ਨੋਟ ਮਿਲਦੇ ਸੀ ਮੋਟੇ ਇਹਨਾਂ ਨੂੰ।
ਆਪਾਂ ਨੇ ਕਾਹਨੂੰ ਕਿਸੇ ਨੂੰ ਮਾੜਾ ਬੋਲਣਾ।
ਉਹ ਨਹੀਂ ਨਹੀਂ, ਇਹਨਾਂ ਨੂੰ ਬਹੁਤ ਕਮਾਈ ਸੀ ਇਹਨਾਂ ਨੂੰ।
ਨਹੀਂ ਨਹੀਂ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨੀ। ਉਹ ਨਾ ਬਾਈ, ਇਹ ਤਾਂ ਵਿਚਾਰੇ ਆਪ ਸਰਕਾਰਾਂ ਤੇ ਵਕਤ ਦੇ ਮਾਰੇ ਪਏ ਨੇ, ਰੱਬ ਇਹਨਾਂ ਤੇ ਕਿਰਪਾ ਕਰੇ।
ਕਾਹਦੇ ਮਾਰੇ ਪਏ ਨੇ, ਚੰਗੇ ਭਲੇ ਸੀ। ਜੇ ਇਹਨਾਂ ਦਾ ਕੰਮ ਨਹੀਂ ਚੱਲਦਾ ਤਾਂ ਹੋਰ ਕਿਹਨਾਂ ਦਾ ਚੱਲਣਾ?
ਉਹ ਨਾ ਨਾ,
ਮੋਟੇ ਨੋਟ ਮਿਲਦੇ ਸੀ ਮੋਟੇ ਇਹਨਾਂ ਨੂੰ।
ਆਪਾਂ ਨੇ ਕਾਹਨੂੰ ਕਿਸੇ ਨੂੰ ਮਾੜਾ ਬੋਲਣਾ।
ਉਹ ਨਹੀਂ ਨਹੀਂ, ਇਹਨਾਂ ਨੂੰ ਬਹੁਤ ਕਮਾਈ ਸੀ ਇਹਨਾਂ ਨੂੰ।
ਨਹੀਂ ਨਹੀਂ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨੀ।
ਬਾਬਾ, ਤੂੰ ਕੌਣ ਆ ਬਾਬਾ?
ਪੁੱਤਰਾ, ਮੈਂ ਪੰਜਾਬ ਸਿਆਂ।
ਬਾਬਾ, ਮੈਂ ਰਾਗੀ ਸਿੰਘ ਹਾਂ।
ਪੁੱਤ, ਮੈਂ ਸਭ ਜਾਣਦਾ। ਇਸ ਵੇਲੇ ਜਿਹੜੀ ਤੁਹਾਡੀ ਹਾਲਤ ਹੋਈ ਪਈ ਆ, ਇਤਿਹਾਸ ਵਿੱਚ ਅੱਜ ਤੱਕ ਕਦੇ ਨਹੀਂ ਹੋਈ।
ਬਾਬਾ ਜੀ, ਤੁਸੀਂ ਤਾਂ ਸਭ ਕੁਝ ਜਾਣਦੇ ਹੋ। ਤੁਸੀਂ ਆਪਣੇ ਪਿੰਡੇ ਤੋਂ ਜੋ ਸਾਰਾ ਕੁਝ ਹੰਢਾਇਆ ਗਾ,
ਹਾਂ ਪੁੱਤ।
ਬਾਬਾ, ਕਈ ਨਾ ਜੋਗ ਆਗੂਆਂ ਕਰਕੇ ਅੱਜ ਰਾਗੀ ਸਿੰਘਾਂ ਦੀ ਬਹੁਤ ਮਾੜੀ ਹਾਲਤ ਹੋਈ ਪਈ ਹੈ, ਬਹੁਤ ਮਾੜੀ ਹਾਲਤ ਹੋਈ ਪਈ ਹੈ ਬਾਬਾ। ਹੁਣ ਤਾਂ ਬੱਚੇ ਵੀ ਕਹਿਣ ਲੱਗ ਪਏ ਕਿ ਬਾਪੂ, ਤੁਸੀਂ ਇਹ ਕੰਮ ਛੱਡ ਕਿਉਂ ਨਹੀਂ ਦਿੱਤੇ? ਪਰ ਉਹਨਾਂ ਨੂੰ ਕੀ ਪਤਾ, ਜਨਮਾਂ ਜਨਮਾਂਤਰਾਂ ਦੀ ਕਮਾਈ ਤੋਂ ਬਾਅਦ ਇਹ ਕੀਰਤਨੀ ਸੇਵਾ ਕਰਨ ਦਾ ਮੌਕਾ ਮਿਲਦਾ।
ਉਹ ਨਾ ਪੁੱਤ, ਬੱਚੇ ਤੁਹਾਡੀ ਸਥਿਤੀ ਨਹੀਂ ਸਮਝ ਸਕਦੇ। ਉਹਨਾਂ ਨੂੰ ਕੀ ਪਤਾ ਵੀ ਇਹ ਅਨਮੋਲ ਦਾਤ ਕਿਵੇਂ ਮਿਲਦੀ ਹੈ, ਕਿੰਨੇ ਕੁ ਜਨਮਾਂ ਦੀ ਕਮਾਈ ਹੈ।
ਪੰਜਾਬ ਸਿਆਂ, ਤੈਨੂੰ ਤਾਂ ਪਤਾ ਹੀ ਆ, ਭਾਈ ਮਰਦਾਨਾ ਜੀ ਨੂੰ ਗੁਰੂ ਨਾਨਕ ਦੇਵ ਜੀ ਨੇ ਨਾਂ ਰੱਖਿਆ ਸੀ, ਪਰ ਸਾਨੂੰ ਅੱਜ ਦੁਰਕਾਰਿਆ ਜਾ ਰਿਹਾ। ਸਾਨੂੰ ਕੋਈ ਕਹਿੰਦਾ ਰਿਕਸ਼ਾ ਚਲਾਓ ਤੇ ਕੋਈ ਕਹਿੰਦਾ ਕੁਝ ਕਰੋ।
ਪੁੱਤਰਾ, ਡੋਲੀ ਦਾ ਨਹੀਂ, ਗੁਰੂ ਵੀ ਇਮਤਿਹਾਨ ਲੈਂਦਾ, ਇਹਦੇ ਵਿੱਚ ਵੀ ਤੁਹਾਡਾ ਭਲਾ ਹੋ ਸਕਦਾ।
ਹਾਂ ਬਾਬਾ, ਇਹ ਗੱਲ ਤਾਂ ਤੇਰੀ ਸਹੀ ਆ। ਅਸੀਂ ਅੱਜ ਇਕੱਠੇ ਹੋ ਗਏ ਹਾਂ ਤੇ ਲੜਨ ਮਰਨ ਲਈ ਅੱਜ ਅਸੀਂ ਤਿਆਰ ਹਾਂ।
ਪੁੱਤਰਾ, ਸਿੱਖ ਕੌਮ ਵਿੱਚ ਇਹੀ ਘਾਟ ਆ ਕਿ ਅਸੀਂ ਮੁਸੀਬਤਾਂ ਵੇਲੇ ਇਕੱਤਰ ਹੁੰਨੇ ਆ, ਨਹੀਂ ਤਾਂ ਸੁਸਤ ਸ਼ੇਰਾਂ ਵਾਂਗੂ ਘੂਕ ਸੁੱਤੇ ਰਹਿੰਦੇ ਆ। ਪਰ ਸਾਨੂੰ ਹੌਸਲਾ ਨਹੀਂ ਛੱਡਣਾ ਚਾਹੀਦਾ।
ਹਾਂ ਪੰਜਾਬ ਸਿਆਂ, ਅਸੀਂ ਲੜਾਂਗੇ, ਅਸੀਂ ਲੜਾਂਗੇ ਝੂਠ ਦੇ ਖਿਲਾਫ, ਅਸੀਂ ਝੂਠ ਦੇ ਖਿਲਾਫ ਲੜਾਂਗੇ ਪੰਜਾਬ ਸਿਆਂ। ਅਸੀਂ ਸੱਚ ਦੀ ਆਵਾਜ਼ ਬੁਲੰਦ ਕਰਾਂਗੇ, ਅਸੀਂ ਸੱਚ ਦੀ ਆਵਾਜ਼ ਬੁਲੰਦ ਕਰਾਂਗੇ, ਸੱਚ ਦੀ ਆਵਾਜ਼ ਬੁਲੰਦ ਕਰਾਂਗੇ।
ਪੁੱਤਰਾ, ਤੁਸੀਂ ਸੱਚ ਦੇ ਪਹਿਰੇਦਾਰ ਹੋ, ਸੱਚ ਦੇ ਪਹਿਰੇਦਾਰ। ਗੁਰੂ ਗੋਬਿੰਦ ਸਿੰਘ ਜੀ ਤੁਹਾਨੂੰ ਜਗਾਉਣਾ ਚਾਹੁੰਦੇ ਨੇ, ਤੁਹਾਡੀ ਅਣਖ ਨੂੰ ਵੰਗਾਰ ਰਹੇ ਨੇ। ਸਤਿਗੁਰੂ ਨਾਨਕ ਪ੍ਰਗਟਿਆ, ਮਿਟੀ ਧੁੰਦ ਜਗ ਚਾਨਣ ਹੋਆ। ਜਿਉ ਕਰ ਸੂਰਜ ਨਿਕਲਿਆ, ਤਾਰੇ ਛਪ ਅੰਧੇਰ ਪਲੋਆ। ਸਿੰਘ ਬੁਕੇ ਮਿਰਗਾਵਲੀ, ਭੰਨੀ ਜਾਏ ਨ ਧੀਰ ਤਰੁਆ। ਸਿੰਘ ਬੁਕੇ ਮਿਰਗਾਵਲੀ, ਭੰਨੀ ਜਾਏ ਨ ਧੀਰ ਤਰੁਆ। ਸਿੰਘ ਬੁਕੇ ਮਿਰਗਾਵਲੀ, ਭੰਨੀ ਜਾਏ ਨ ਧੀਰ ਤਰੁਆ।
ਹਾਂ ਬਾਬਾ, ਹੱਕਾਂ ਲਈ ਲੜਾਂਗੇ ਬਾਬਾ, ਹੱਕਾਂ ਲਈ ਲੜਾਂਗੇ, ਹੱਕਾਂ ਲਈ ਲੜਾਂਗੇ ਬਾਬਾ। ਹਾਂ ਲੜਾਂਗੇ, ਹਾਂ ਅਸੀਂ ਲੜਾਂਗੇ, ਲੜਾਂਗੇ, ਲੜਾਂਗੇ।